ਨਮਸਕਾਰ ਜੀ ਪਿਆਰੇ ਦਰਸ਼ਕੋ, ਅੱਜ ਅਸੀਂ ਇੱਕ ਬਹੁਤ ਹੀ ਦੁਖਦਾਈ ਖਬਰ ਦਾ ਜ਼ਿਕਰ ਕਰਨ ਲੱਗੇ ਹਾਂ ਤੁਹਾਡੇ ਨਾਲ। ਪਰ ਦੇਖਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਦਿਨ ਪ੍ਰਤੀ ਦਿਨ ਇੰਨੇ ਖਰਾਬ ਹੁੰਦੇ ਜਾ ਰਹੇ ਨੇ ਕਿ ਹਰ ਦਿਨ ਕੋਈ ਨਾ ਕੋਈ ਘਟਨਾ ਸਾਹਮਣੇ ਆ ਰਹੀ ਹੈ। ਤੇ ਅੱਜ ਮੈਂ ਗੱਲ ਕਰ ਰਿਹਾ ਨੰਗਲ ਦੀ। ਨੰਗਲ ਦੇ ਵਿੱਚ ਇੱਕ ਗੁੰਡਾਗਰਦੀ ਦਾ ਸਿੱਧਾ ਨਾਚ ਜਿਹੜਾ ਦੇਖਣ ਨੂੰ ਮਿਲਿਆ ਹੈਗਾ। ਦੋ ਅ, ਵਿ- ਲੜਕਿਆਂ ਵੱਲੋਂ ਤੇਜ਼ ਧਾਰ ਇੱਕ ਦਾਤਰ ਦੇ ਨਾਲ ਹਮਲਾ ਕੀਤਾ ਗਿਆ ਇੱਕ ਨੌਜਵਾਨ ਦੇ ਉੱਤੇ, ਜਿਸ ਨੂੰ ਗੰਭੀਰ ਰੂਪ ਦੇ ਵਿੱਚ ਫੱਟੜ ਕੀਤਾ ਗਿਆ। ਤਸਵੀਰਾਂ ਵੀ ਇਸ ਬਿਲਕੁਲ ਹਮਲੇ ਦੀਆਂ ਸਾਹਮਣੇ ਆਈਆਂ ਨੇ, ਪਰ ਨੰਗਲ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਇੱਕ ਘਟਨਾ ਨਹੀਂ, ਪਹਿਲਾਂ ਵੀ ਕਈ ਤਰ੍ਹਾਂ ਕਈ ਘਟਨਾਵਾਂ ਜਿਹੜੀਆਂ ਵਾਪਰ ਚੁੱਕੀਆਂ ਨੇ। ਦੱਸਿਆ ਜਾ ਰਿਹਾ ਕਿ ਪੁਲਿਸ ਵੱਲੋਂ ਭਾਵੇਂ ਕਿ ਅਹ, ਕਈ ਤਰ੍ਹਾਂ ਦੇ ਜਿਹੜੇ ਜੁਰਮਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਨੰਗਲ ਹਲਕੇ ਹਲਕੇ ਵਿੱਚ ਪੁਲਿਸ ਕਿਤੇ ਨਾ ਕਿਤੇ ਸੁਸਤ ਨਜ਼ਰ ਜ਼ਰੂਰ ਆ ਰਹੀ ਹੈ। ਤੇ ਜਿਹੜੀ ਖਬਰ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ, ਖਬਰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਇਸ ਤਰ੍ਹਾਂ ਕਦੇ ਅੱਜ ਇਨਸਾਨਾਂ ਨਾਲ ਵੀ ਹੋ ਸਕਦਾ ਹੈ। ਹੁਣ ਤਾਂ ਕਿਸੇ ਨੂੰ ਵੀ ਘਰ ਤੋਂ ਨਿਕਲਣ ਲੱਗਿਆਂ ਇਹ ਸੋਚਣਾ ਪਵੇਗਾ ਕਿ ਉਸਨੇ ਘਰ ਵਾਪਸ ਆਉਣਾ ਹੈ ਜਾਂ ਨਹੀਂ ਆਉਣਾ ਹੈਗਾ। ਜਿਵੇਂ ਦੀਆਂ ਤਸਵੀਰਾਂ ਮੂੰਹ ਤੇ ਬੋਲ ਰਹੀਆਂ ਨੇ। ਜਦੋਂ ਇਸ ਤਰ੍ਹਾਂ ਦੀ ਜਦੋਂ ਘਟਨਾ ਨੰਗਲ ਦੇ ਵਿੱਚ ਵਾਪਰੀ ਹੈ ਤੇ ਆਸ-ਪਾਸ ਦੇ ਲੋਕਾਂ ਦੇ ਵਿੱਚ, ਮੁਹੱਲਿਆਂ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਲੋਕਾਂ ਦੇ ਵਿੱਚ ਇੱਕ ਦਹਿਸ਼ਤ ਜਿਹੜੀ ਹੈ ਛਾ ਚੁੱਕੀ ਹੈ ਕਿ ਜੇਕਰ ਹੁਣ ਉਹਨਾਂ ਦਾ ਤਾਂ ਹੁਣ ਰੱਬ ਹੀ ਅਹ, ਅਹ, ਰਾਖਾ ਹੈ, ਜਿ- ਜਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੰਗਲ ਦੇ ਬਣਦੇ ਜਾ ਰਹੇ ਨੇ। ਪੁਲਿਸ ਨੂੰ ਲੋੜ ਹੈ ਨੰਗਲ ਦੇ ਵਿੱਚ ਬਹੁਤ ਅੱਛੇ ਅਫਸਰ ਔਰ ਕਾਬਿਲ ਅਫਸਰ ਤਾਇਨਾਤ ਕਰਨ ਦੀ ਥਾਣਿਆਂ ਦੇ ਵਿੱਚ, ਤਾਂ ਕਿ ਉਹ ਇਹਨਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਰੋਕਣ ਦੇ ਵਿੱਚ ਸਫਲ ਹੋ ਸਕਣ। ਪਰ ਲੇਕਿਨ ਹਜੇ ਤੱਕ ਮੈਨੂੰ ਨੰਗਲ ਦੇ ਵਿੱਚ ਜੋ ਹਾਲਾਤ ਜਿਹੜੇ ਦੇਖਣ ਨੂੰ ਮਿਲ ਰਹੇ ਨੇ, ਉਹ ਉਹ ਉੱਤੇ ਕਿਤੇ ਨਾ ਕਿਤੇ ਪੁਲਿਸ ਦੇ ਸੁਸਤ ਨਜ਼ਰ ਆ ਰਹੀ ਨੇ। ਤੇ ਆਓ ਦੇਖਦੇ ਹਾਂ ਸਾਡੀ ਇਹ ਖਾਸ ਰਿਪੋਰਟ।
ਨੰਗਲ ਦੇ ਮੁਹੱਲਾ ਰਾਜਗੜ੍ਹ ਦੇ ਵਿੱਚ ਫਿਰ ਤੋਂ ਦਿਨ ਦਿਹਾੜੇ ਤੇਜ਼ਧਾਰ ਹਥਿਆਰਾਂ ਦੇ ਨਾਲ ਇੱਕ ਵਿਅਕਤੀ ਤੇ ਹਮਲਾ ਕਰਕੇ ਤੇ ਨੌਜਵਾਨ ਦੱਸਿਆ ਜਾ ਰਿਹਾ ਹੈ ਕਿ ਫਰਾਰ ਹੋ ਗਏ ਨੇ। ਜ਼ਖਮੀ ਨੂੰ ਇਲਾਜ ਦੇ ਲਈ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ ਤੇ ਮੌਕੇ ਤੇ ਪਹੁੰਚੀ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮੁਹੱਲੇ ਦੇ ਲੋਕ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇੱਥੇ ਇੱਕ ਮਹਿਲਾ ਦਾ ਕਤਲ ਕੀਤਾ ਗਿਆ ਸੀ, ਜਿਸ ਤੋਂ ਬਾਅਦ ਕਿ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਤੇ ਅਜੇ ਉਹ ਮਾਮਲਾ ਸ਼ਾਂਤ ਨਹੀਂ ਹੋਇਆ ਕਿ ਇੱਕ ਹੋਰ ਵਿਅਕਤੀ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ। ਜਦ ਇਲਾਕੇ ਦੇ ਵਿੱਚ ਰੌਲੇ ਪੈਣ ਦੀ ਆਵਾਜ਼ ਆਉਂਦੀ ਹੈ ਤਾਂ ਲੋਕ ਜਦ ਘਰਾਂ ਤੋਂ ਬਾਹਰ ਨਿਕਲੇ ਨੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਹਮਲਾਵਰ ਜਿਹੜੇ ਨੇ ਉਹ ਫਰਾਰ ਹੋ ਗਏ ਸਨ। ਉਧਰ ਹੀ ਇਸ ਮਾਮਲੇ ਦੇ ਵਿੱਚ ਪੁਲਿਸ ਜਿਹੜੀ ਹੈ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਖੂਨੀ ਰੰਜਿਸ਼ ਦੇ ਚੱਲਦਿਆਂ ਇੱਥੇ ਹਮਲਾ ਹੋਇਆ ਹੈ, ਜਿਸ ਦੇ ਚੱਲਦਿਆਂ ਕਿ ਇਸ ਮਾਮਲੇ ਦੇ ਵਿੱਚ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਵਿਅਕਤੀ ਜ਼ਖਮੀ ਹੋਇਆ ਉਸ ਤੇ ਪਹਿਲਾਂ ਨਸ਼ਾ ਵੇਚਣ ਦੇ ਮਾਮਲੇ ਦਰਜ ਨੇ। ਫਿਲਹਾਲ ਪੁਲਿਸ ਇਸ ਮਾਮਲੇ 'ਚ ਜਾਂਚ ਕਰ ਰਹੀ ਹੈ।
ਆ ਪਹਿਲਾਂ ਮੈਂ ਮੌਕੇ ਤੇ ਗਿਆ ਸੀ, ਹੁਣ ਹਸਪੀਟਲ ਆਇਆ, ਉਹਦੇ ਸਟਿਚਸ ਵਗੈਰਾ ਲੱਗ ਰਹੇ ਨੇ ਤੇ ਉਹਦੇ ਜੋ ਡਾਕਟਰ ਦੀ ਐਮਐਲਆਰ ਮੁਤਾਬਕ ਰਿਪੋਰਟ ਆਊਗੀ, ਉਸ ਦੇ ਆਧਾਰ ਤੇ ਕਾਰਵਾਈ ਕੀਤੀ ਜਾਊਗੀ ਜੀ।
ਤੇ ਬਾਕੀ ਇੱਕ ਬੰਦੇ ਦਾ ਨਾਮ ਲੈਂਦਾ ਕਿਸੇ ਦਾ, ਮੁੰਡੇ ਦਾ, ਉਹ ਤੁਹਾਨੂੰ ਅਸੀਂ ਵੈਰੀਫਾਈ ਕਰਕੇ ਜਦੋਂ ਸਟੇਟਮੈਂਟ ਹੋਊਗੀ, ਉਸ ਤੋਂ ਬਾਅਦ ਦੱਸ ਦਿੱਤਾ ਜਾਊ।
ਸਰ, ਕਿਤੇ ਦਿਨ ਦਿਹਾੜੇ ਇਦਾਂ ਦੀਆਂ ਵਾਰਦਾਤਾਂ ਵੀ ਮੁਹੱਲਿਆਂ ਦੇ ਵਿੱਚ ਹੋਣੀਆਂ, ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਨਹੀਂ ਹੈ ਸਰ? ਕਿਤੇ ਚਿੱਟੇ ਦੇ ਉੱਥੇ ਕਿਹਾ ਜਾਂਦਾ ਵੀ ਗਲੀ ਚਿੱਟੇ ਦਾ ਕੰਮ ਵੀ ਹੁੰਦਾ, ਕਿਉਂਕਿ ਜਿਸ ਤੇ ਵਾ- ਵਾਰਦਾਤ ਹੋਈ ਹੈ, ਉਹ ਵੀ ਚਿੱਟੇ ਦਾ ਹੈ। ਇੱਥੇ ਤਾਂ ਪ- ਪਰਚੇ ਵੀ ਹੈਗੇ ਚਿੱਟੇ ਦੇ।
ਇਸ ਦੇ ਉੱਤੇ ਐਫ ਆਈ ਆਰ ਤਾਂ ਪਹਿਲਾਂ ਹੈਗੀ ਆ, ਮੈਂ ਵੀ ਇੱਕ ਦਿੱਤੀ ਸੀ ਪਿੱਛੇ ਜੇ ਐਫ ਆਈ ਆਰ। ਬਾਕੀ ਉਸ ਤੋਂ ਬੇਲ ਤੇ ਆਇਆ ਇਹ। ਬਾਕੀ ਆਪਾਂ ਵੈਰੀਫਾਈ ਕਰ ਲਾਂਗੇ, ਮਤਲਬ ਇਨਵੈਸਟੀਗੇਸ਼ਨ ਦਾ ਪਾਰਟ ਹੈ, ਨਹੀਂ ਜਲਦੀ ਨਹੀਂ ਕਹਿ ਸਕਦੇ ਕਿ ਕਿਆ ਰੀਜ਼ਨ ਕੀ ਹੈ ਇਹਦੇ ਪਿੱਛੇ।
ਤੁਹਾਡੇ ਕਹਿਣ ਦਾ ਭਾਈ ਚਿੱਟੇ ਦਾ ਕੋਈ ਵਪਾਰ ਕਰਦਾ ਹੋਊਗਾ, ਸਖਤੀ ਨਿਪਟਿਆ ਜਾਊਗਾ ਔਰ ਉੱਥੇ ਮਿਲਿਆ ਤਾਂ?
ਬਿਲਕੁਲ ਜੀ, ਬਿਲਕੁਲ।
ਕਿਹਾ ਜਾਂਦਾ ਵੀ ਗਲੀ ਚਿੱਟੇ ਦਾ ਕੰਮ ਵੀ ਹੁੰਦਾ, ਕਿਉਂਕਿ ਜਿਸ ਤੇ ਵਾ- ਵਾਰਦਾਤ ਹੋਈ ਹੈ, ਉਹ ਵੀ ਚਿੱਟੇ ਦਾ ਹੈ। ਇੱਥੇ ਤਾਂ ਪ- ਪਰਚੇ ਵੀ ਹੈਗੇ ਚਿੱਟੇ ਦੇ।
ਇਸ ਦੇ ਉੱਤੇ ਐਫ ਆਈ ਆਰ ਤਾਂ ਪਹਿਲਾਂ ਹੈਗੀ ਆ, ਮੈਂ ਵੀ ਇੱਕ ਦਿੱਤੀ ਸੀ ਪਿੱਛੇ ਜੇ ਐਫ ਆਈ ਆਰ। ਬਾਕੀ ਉਸ ਤੋਂ ਬੇਲ ਤੇ ਆਇਆ ਇਹ। ਬਾਕੀ ਆਪਾਂ ਵੈਰੀਫਾਈ ਕਰ ਲਾਂਗੇ, ਮਤਲਬ ਇਨਵੈਸਟੀਗੇਸ਼ਨ ਦਾ ਪਾਰਟ ਹੈ, ਨਹੀਂ ਜਲਦੀ ਨਹੀਂ ਕਹਿ ਸਕਦੇ ਕਿ ਕਿਆ ਰੀਜ਼ਨ ਕੀ ਹੈ ਇਹਦੇ ਪਿੱਛੇ।
ਤੁਹਾਡੇ ਕਹਿਣ ਦਾ ਭਾਈ ਚਿੱਟੇ ਦਾ ਕੋਈ ਵਪਾਰ ਕਰਦਾ ਹੋਊਗਾ, ਸਖਤੀ ਨਿਪਟਿਆ ਜਾਊਗਾ ਔਰ ਉੱਥੇ ਮਿਲਿਆ ਤਾਂ?
ਬਿਲਕੁਲ ਜੀ, ਬਿਲਕੁਲ।
ਨਮਸਕਾਰ ਜੀ।